ਐਨਾ ਕਮਜ਼ੋਰ ਦਿਲਾ ਕਿਉਂ ਕਰਦਾ ਏ, ਕਿਉਂ ਗਿਲਾ ਤੂੰ?
ਐਨਾ ਕਮਜ਼ੋਰ ਦਿਲਾ ਕਿਉਂ ਕਰਦਾ ਏ, ਕਿਉਂ ਗਿਲਾ ਤੂੰ?
ਇੱਥੇ ਲੱਖਾਂ ਸੋਹਣੇ ਫਿਰਦੇ,
ਲੱਖਾਂ ਸੋਹਣੇ ਫਿਰਦੇ, ਸਾਨੂੰ ਤੂੰ ਸੋਹਣਾ ਲੱਗਣਾ।
ਮੇਰੀਆਂ ਗੱਲਾਂ ਸੱਜਣਾ ਪਾਣੀ ਦੀਆਂ
ਛੱਲਾਂ ਸੱਜਣਾ।
ਪੱਖ ਮੇਰਾ ਲੈਂਦਾ ਨਹੀਂ ਵੇ ਤੂੰ ਅਵੱਲਾ ਸੱਜਣਾ। ਮੇਰੀਆਂ ਗੱਲਾਂ ਸੱਜਣਾ ਪਾਣੀ ਦੀਆਂ ਛੱਲਾਂ ਸੱਜਣਾ। ਪੱਖ ਮੇਰਾ ਲੈਂਦਾ ਨਹੀਂ ਵੇ ਤੂੰ ਅਵੱਲਾ ਸੱਜਣਾ। ਤੇਰੀਆਂ ਤੇਜ਼ ਵਫਾਵਾਂ ਮੈਂ ਦੱਸ ਕਿੱਧਰ ਨੂੰ ਜਾਵਾਂ? ਤੇਰੀਆਂ ਤੇਜ਼ ਵਫਾਵਾਂ ਮੈਂ ਦੱਸ ਕਿੱਧਰ ਨੂੰ ਜਾਵਾਂ? ਭੁਪਿੰਦਰ ਆਸਾ ਬੁੱਟਰ ਵੇ ਨਾ ਤੇਰੇ ਜਿਹਾ ਲੱਭਣਾ। ਮੇਰੀਆਂ ਗੱਲਾਂ ਸੱਜਣਾ ਪਾਣੀ ਦੀਆਂ ਛੱਲਾਂ ਸੱਜਣਾ। ਪੱਖ ਮੇਰਾ ਲੈਂਦਾ ਨਹੀਂ ਵੇ ਤੂੰ ਅਵੱਲਾ ਸੱਜਣਾ। ਮੇਰੀਆਂ ਗੱਲਾਂ ਸੱਜਣਾ ਪਾਣੀ ਦੀਆਂ ਛੱਲਾਂ ਸੱਜਣਾ। ਪੱਖ ਮੇਰਾ ਲੈਂਦਾ ਨਹੀਂ ਵੇ ਤੂੰ ਅਵੱਲਾ ਸੱਜਣਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਆਪਣਾ ਗਾਣਾ ਸੁਣਿਆ ਅਵੱਲਾ ਸੱਜਣ, ਜੋ ਕਿ ਬਾਈ ਆਪਣੇ ਛੋਟੇ ਵੀਰ ਵਿੱਕੀ ਸਿੰਗਰ ਬਹੁਤ ਸੋਹਣਾ ਗਾਇਆ ਗਾਣਾ, ਬਹੁਤ ਵਧੀਆ ਲਿਖਿਆ। ਤੇ ਹਾਂਜੀ ਬੋਲੋ। Thank you ਜੀ, ਬਹੁਤ ਬਹੁਤ ਧੰਨਵਾਦ।